ਦੀਨਾਨਗਰ ਤੋਂ ਬਹਿਰਾਮਪੁਰ ਰੋਡ ਉੱਤੇ ਇੱਕ ਕਾਰ ਦਾ ਅਚਾਨਕ ਸੰਤੁਲਨ ਵਿਗੜਨ ਕਾਰਨ ਸੜਕ ਕਿਨਾਰੇ ਲੱਗੇ ਕਿੱਕਰ ਦੇ ਦਰੱਖਤ ਵਿੱਚ ਵੱਜਣ ਕਾਰਨ ਕਾਰ ਸਵਾਰ ਨੌਜਵਾਨ ਦੀ ਮੌਤ ਹੋਣ ਦੀ ਖਬਰ ਮਿਲੀ ਹੈ। ਇਸ ਸਬੰਧੀ ਜਾਣਕਾਰੀ ਅਨੁਸਾਰ ਇਹ ਨੌਜਵਾਨ ਦੀਨਾਨਗਰ ਤੋਂ ਰਾਤ ਕਰੀਬ 2 ਵਜੇ ਦੇ ਨਾਲ ਕਿਸੇ ਪ੍ਰੋਗਰਾਮ ਤੋਂ ਆਪਣੇ ਪਿੰਡ ਦੋਦਵਾ ਬਹਿਰਾਮਪੁਰ ਨੂੰ ਘਰ ਵਾਪਸ ਜਾ ਰਿਹਾ ਸੀ। ਜਦ ਦੀਨਾਨਗਰ ਤੋਂ ਥੋੜੀ ਦੂਰ ਨੇੜੇ ਤਾਰਾ ਗਰੁੱਪ ਦੇ ਪਹੁੰਚਾ ਤਾਂ ਅਚਾਨਕ ਗੱਡੀ ਦਾ ਸੰਤੁਲਨ ਵਿਗੜ ਗਿਆ ਅਤੇ ਅੱਗੇ ਮੋੜ ਹੋਣ ਕਾਰਨ ਗੱਡੀ ਸਿੱਧੀ ਸੜਕ ਕਿਨਾਰੇ ਲੱਗੇ ਕਿੱਕਰ ਦੇ ਦਰੱਖਤ ਵਿੱਚ ਵੱਜ ਗਈ। ਇਹ ਨੌਜਵਾਨ ਇਕੱਲਾ ਹੀ ਕਾਰ ਵਿੱਚ ਸਵਾਰ ਸੀ ਅਤੇ ਜ਼ਖਮੀ ਹਾਲਤ ਵਿੱਚ ਕਾਰ ਵਿੱਚ ਹੀ ਰਾਤ ਪਿਆ ਰਿਹਾ। ਜਦ ਸਵੇਰੇ ਅਚਾਨਕ ਲੋਕ ਸੜਕ ਕਿਨਾਰੇ ਲੰਘ ਰਹੇ ਸਨ ਤਾਂ ਟੁੱਟੀ ਹੋਈ ਗੱਡੀ ਨੂੰ ਜਦੋਂ ਲੋਕਾਂ ਨੇ ਗੱਡੀ ਨੇੜੇ ਜਾ ਕੇ ਵੇਖਿਆ ਤਾਂ ਗੱਡੀ ਵਿੱਚ ਪਏ ਕਾਰ ਸਵਾਰ ਨੌਜਵਾਨ ਨੂੰ ਕਾਰ ਦੀਆਂ ਖਿੜਕੀਆਂ ਤੋੜ ਕੇ ਬਾਹਰ ਕੱਢਿਆ ਗਿਆ। ਮੌਕੇ ਤੇ ਹੀ ਇਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਨੌਜਵਾਨ ਦੀ ਪਛਾਣ ਸ਼ੁਭਮ ਸੈਣੀ ਵਾਸੀ ਦੋਦਵਾ ਵਜੋਂ ਦੱਸੀ ਗਈ ਹੈ।
25-26 ਸਾਲ ਦਾ, 25-26 ਸਾਲ ਦਾ।
ਹਾਂਜੀ ਸਰ, ਕੀ ਘਟਨਾ ਦੀ ਕੀ ਜਾਣਕਾਰੀ ਦੋਗੇ ਤੁਸੀਂ ਚਸ਼ਮਦੀਦ?
ਘਟਨਾ ਦੀ ਜਾਣਕਾਰੀ ਇਹ ਵੀ ਮੈਂ ਸਵੇਰੇ 7 ਵਜੇ ਆਪਣੇ ਇੱਧਰੋਂ ਬਾਹਰੋਂ ਖੇਤਾਂ 'ਚੋਂ ਗਿਆ ਸੀ।
ਜੀ।
ਤੇ ਮੈਨੂੰ ਇੱਧਰੋਂ ਮੈਨੂੰ ਖਿਆਲ ਨਹੀਂ ਪਿਆ ਤੇ ਬਾਅਦ 'ਚ ਇੱਕ ਮੁੰਡੇ ਦਾ ਫੋਨ ਆਇਆ ਵੀ ਕਹਿੰਦਾ ਵੀ ਇੱਥੇ ਨਾ ਗੱਡੀ ਵੱਜੀ ਆ ਤੇ ਲਾਗੋਂ ਲੋਕੀ ਲੰਘੀ ਜਾਏ ਕਰਦੇ ਤੇ ਵੇਖ ਕੇ ਤੇ ਲੰਘ ਜਾਂਦੇ, ਮੁੰਡਾ ਵਿੱਚ ਪਿਆ ਆ। ਫਿਰ ਅਸੀਂ ਆਣ ਕੇ ਤੇ ਬਾਰੀਆਂ ਬੂਰੀਆਂ ਦੀਆਂ ਖਿੱਚੀਆਂ ਪਰ ਖੋਲ੍ਹਦੀਆਂ ਨਹੀਂ। ਇੱਕ ਬਾਰੀ ਖਿੱਚ ਕੇ ਅਸੀਂ ਜ਼ੋਰ ਨਾਲ ਖੋਲ੍ਹੀ, ਉਹਦੇ ਵਿੱਚ ਮੁੰਡਾ ਜਦੋਂ ਉਹਦੀ ਨਬਜ਼ ਨੂਬਜ਼ ਫੜੀ, ਚੈੱਕ ਕੀਤਾ ਤੇ ਮੁੰਡੇ ਦਾ ਸਰੀਰ ਨਾ ਆਕੜ ਚੁੱਕਿਆ, ਠੰਡਾ ਹੋ ਗਿਆ ਸੀ। ਉਹਦਾ ਫੋਨ ਫੜਿਆ ਤੇ ਉਹਦੇ ਫੋਨ ਦੇ ਉੱਤੇ ਨਾ ਉਹਦੇ ਭੂਆ ਦਾ ਪੁੱਤ ਦਾ ਫੋਨ ਆ ਰਿਹਾ ਸੀ। ਉਹਨੂੰ ਪੁੱਛਦਾ ਵੀ ਕਿੱਥੇ, ਇਹਦਾ ਨਾਂ ਸ਼ੁਭਮ ਆ, ਵੀ ਇਹ ਦੋਦਵਾ ਦਾ ਮੁੰਡਾ। ਫਿਰ ਉਹਨੂੰ ਉਹਦੇ ਨਾਲ ਗੱਲ ਹੋਈ ਤਾਂ ਅਸੀਂ ਕਿਹਾ ਵੀ ਇਹਦੇ ਘਰ ਦੇ ਜੀਆਂ ਨੂੰ ਭੇਜੋ। ਫਿਰ ਦੋਦਮਾ ਤੋਂ ਆਏ, 108 ਐਂਬੂਲੈਂਸ ਆਈ, 112 ਤੇ 100 ਨੰਬਰ ਤੇ ਅੱਧਾ ਘੰਟਾ ਅਸੀਂ ਫੋਨ ਕਰਦੇ ਰਹੇ, ਕੋਈ 112 ਤੇ ਨਹੀਂ ਆਇਆ, 100 ਤੇ ਨਹੀਂ ਆਇਆ ਕੋਈ ਇੱਥੇ। 108 ਵਾਲੇ ਆਏ ਆ, ਫਿਰ ਉਹਨਾਂ ਨੇ ਆਣ ਕੇ ਡੈੱਡ ਬੋਡੀ ਸਾਡੇ ਨਾਲ ਕਢਾ ਕੇ ਤੇ ਫਿਰ ਆਪਦੇ ਕਹਿਣ ਦਾ ਮਤਲਬ ਐਂਬੂਲੈਂਸ ਦੇ ਵਿੱਚ ਖੜੀ ਆ ਪਾ ਕੇ।
ਸਰ, ਕਿੰਨੇ ਵਜੇ ਦੀ ਘਟਨਾ ਤੁਸੀਂ ਦੱਸ ਰਹੇ ਹੋ ਜਿਹੜੀ?
ਅਸੀਂ 7:30 ਵਜੇ ਡੈੱਡ ਬੋਡੀ ਵਿੱਚੋਂ ਜਾਂ ਕਹਿਣ ਦਾ ਮਤਲਬ ਗੱਡੀ ਚੋਂ ਕੱਢੀ ਹੈ।
ਜਿਹੜਾ ਮੁੰਡਾ ਕਾਰ 'ਚ ਸੀ, ਡਰਾਈਵਰ ਦੇ ਸੱਟਾਂ ਸੁੱਟਾਂ ਕੁਛ ਲੱਗੀਆਂ?
ਉਹਦੇ ਸੱਟਾਂ ਥੋੜ੍ਹੀਆਂ ਬਹੁਤੀਆਂ ਲੱਗੀਆਂ, ਪਰ ਜ਼ਿਆਦਾ ਮੇਰੇ ਹਿਸਾਬ ਨਾਲ ਗੱਡੀ ਬੰਦ ਹੋਣ ਦੇ ਕਾਰਨ ਉਹਦਾ ਡੈੱਡ ਹੋਣ ਦਾ ਕਾਰਨ ਜ਼ਿਆਦਾ ਹੈ, ਕਿਉਂਕਿ ਉਹਨੂੰ ਕੱਢਿਆ ਨਹੀਂ ਗਿਆ ਵਿੱਚੋਂ।
ਬਾਡੀ ਪ੍ਰੈਸ ਹੋ ਗਈ।
ਹਾਂਜੀ, ਹਾਂਜੀ।
ਪੁਲਿਸ ਆਈ ਕੋਈ ਮੌਕੇ ਤੇ?
ਹਾਂਜੀ, ਪੁਲਿਸ ਬਾਅਦ ਵਿੱਚ ਆਈ ਹੈ 8:45 ਵਜੇ।
ਠੀਕ।
8:45 ਵਜੇ ਪੁਲਿਸ ਪੁੱਜੀ ਹੈ। ਠੀਕ। ਜਦੋਂ।